ਉਹ ਵਾਹਿਗੁਰੂ, ਆ ਤਾਂ ਬਹੁਤ ਮਾੜਾ ਹੋਇਆ, ਤਿੰਨ ਮੁੰਡਿਆਂ ਦੀ ਮੌਤ ਹੋ ਗਈ ਦਰਦਨਾਕ ਐਕਸੀਡੈਂਟ ਦੇ ਵਿੱਚ। ਸ਼੍ਰੀ ਮੁਕਤਸਰ ਸਾਹਿਬ ਦੇ ਨੇੜੇ ਹਾਦਸਾ ਵਾਪਰਿਆ, ਜਿਸ ਦੇ ਵਿੱਚ ਇੱਕ ਅਣਪਛਾਤੇ ਵਾਹਨ ਨੇ ਮੋਟਰਸਾਈਕਲ ਨੂੰ ਟੱਕਰ ਮਾਰੀ ਤੇ ਬਾਅਦ ਦੇ ਵਿੱਚ ਮੋਟਰਸਾਈਕਲ ਪਰਾਂ ਜਾ ਕੇ ਡਿੱਗਿਆ ਤੇ ਤਿੰਨ ਨੌਜਵਾਨ ਜੋ ਮੋਟਰਸਾਈਕਲ ਤੇ ਸਵਾਰ ਸੀ, ਉਹਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ। ਦੱਸ ਦਈਏ ਕਿ ਇਹ ਤਿੰਨੇ ਨੌਜਵਾਨ ਮਜ਼ਦੂਰੀ ਕਰਦੇ ਸੀ। ਮਜ਼ਦੂਰੀ ਦਾ ਕੰਮ ਕਰਨ ਤੋਂ ਬਾਅਦ ਆਪਣੇ ਘਰ ਦਾ ਢਿੱਡ ਪਾਲਦੇ ਸੀ, ਰੋਜੀ ਰੋਟੀ ਕਮਾਉਂਦੇ ਸੀ, ਪਰ ਕੀ ਪਤਾ ਸੀ ਕਿ ਆਹ ਹਾਦਸਾ ਇਹਨਾਂ ਦੀ ਜਾਨ ਲੈ ਲੇਗਾ। ਤਾਂ ਮੁੰਡਿਆਂ ਦੇ ਨਾਂ ਤੁਹਾਨੂੰ ਦੱਸ ਦਿੰਦੇ ਹਾਂ, ਹਰਜਿੰਦਰ ਸਿੰਘ, ਭੁਪਿੰਦਰ ਸਿੰਘ ਤੇ ਇਕਬਾਲ ਸਿੰਘ। ਇਹ ਤਿੰਨੇ ਮੁੰਡੇ ਮਜ਼ਦੂਰੀ ਦਾ ਕੰਮ ਕਰਦੇ ਸੀ ਤੇ ਅਚਾਨਕ ਜਦੋਂ ਕੋਟਲੀ ਦੇਵਨ ਲਿੰਕ ਰੋਡ ਤੇ ਆਉਂਦੇ ਹੈ ਤਾਂ ਉਸ ਦੌਰਾਨ ਇੱਕ ਵਹੀਕਲ ਆਉਂਦਾ ਜੋ ਪਿੱਛੋਂ ਆ ਕੇ ਫੇਟ ਮਾਰ ਦਿੰਦਾ ਤੇ ਕਈ ਫੁੱਟ ਦੂਰ ਜਾ ਕੇ ਡਿੱਗ ਜਾਂਦੇ ਹੈ, ਜਿਸ ਤੋਂ ਬਾਅਦ ਮੌਕੇ ਤੇ ਇਹਨਾਂ ਦੀ ਮੌਤ ਹੋ ਜਾਂਦੀ ਹੈ। ਬੇਹੱਦ ਦਰਦਨਾਕ ਹਾਦਸਾ ਹੈ। ਪੂਰਾ ਪਰਿਵਾਰ ਰੋ ਰਿਹਾ ਹੈ, ਕੁਰਲਾ ਰਿਹਾ ਹੈ, ਹਰ ਇੱਕ ਅੱਖ ਨਮ ਹੈ ਤੇ ਪਿੰਡ ਵੀ ਪੂਰਾ ਗਮਗੀਨ ਹੈ। ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਆਪਣਾ ਘਰ ਪਾਲਦੇ ਸੀ, ਮਜ਼ਦੂਰੀ ਕਰਦੇ ਸੀ, ਦਿਹਾੜੀ ਕਰਦੇ ਸੀ, ਪਰ ਹੁਣ ਜਦ ਇਹ ਨਹੀਂ ਰਹੇ ਤਾਂ ਇਹਨਾਂ ਨੂੰ, ਇਹਨਾਂ ਦੇ ਪਿੱਛੋਂ ਇਹਨਾਂ ਦੇ ਮਾਪਿਆਂ ਨੂੰ ਕੌਣ ਸਾਂਭੂਗਾ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ, ਮੈਂ ਪਿੰਡ ਕੋਟਲੀ ਦੇਵਨ ਦਾ ਵਾਸੀ ਹਾਂ। ਅੱਜ ਤਕਰੀਬਨ ਸਾਢੇ ਕੁ ਛੇ ਵਜੇ ਮੈਨੂੰ ਇੱਕ ਕਾਲ ਆਈ ਹੈ ਕਿ ਆਪਣੇ ਪਿੰਡ ਦੇ ਕਰੀਬ ਨੇੜੇ ਇੱਕ ਹਾਦਸਾ ਹੋਇਆ ਪਿਆ, ਜਿਹਦੇ 'ਤੇ ਤਿੰਨ ਮੋਟਰਸਾਈਕਲ 'ਤੇ ਸਵਾਰ ਤਿੰਨ ਮੁੰਡੇ ਸੀਗੇ, ਉਹ ਡਿੱਗੇ ਪਏ ਆ। ਮੈਂ ਕਿਸੇ ਮੈਰਿਜ ਫੰਕਸ਼ਨ 'ਤੇ ਸੀਗਾ ਜੀ, ਮੈਂ ਉੱਥੋਂ ਤੁਰੰਤ ਉਸ ਜਗ੍ਹਾ 'ਤੇ ਪਹੁੰਚਿਆ, ਜਿਨ੍ਹਾਂ ਵਿੱਚੋਂ ਦੋ ਮੁੰਡਿਆਂ ਦੀ ਤਾਂ ਮੌਕੇ 'ਤੇ ਡੈਥ ਹੋਈ ਪਈ ਸੀ, ਇੱਕ ਮੁੰਡਾ ਜਿਹੜਾ ਉਹਦੇ ਸਾਹ ਚੱਲਦੇ ਸੀ। ਮੈਂ ਉਸ ਨੂੰ ਬਿਨਾਂ ਦੇਰੀ ਤੋਂ ਕਾਰ ਦੇ ਵਿੱਚ ਪਾ ਕੇ ਸਿਵਲ ਹਸਪਤਾਲ ਪਹੁੰਚਦਾ ਕੀਤਾ ਜੀ ਨਾਲ ਦੀ ਨਾਲ। ਅਤੇ ਚਲੋ ਮੰਦਭਾਗੀ ਖਬਰ ਹੈ ਵੀ ਉਹਨਾਂ ਦੀ ਇੱਥੇ ਆ ਕੇ ਵੀਹ ਪੱਚੀ ਮਿੰਟ ਬਾਅਦ ਉਹਨਾਂ ਦੀ ਵੀ ਡੈਥ ਹੋ ਗਈ ਹੈ ਜੀ।
ਕੋਈ ਪਤਾ ਲੱਗਿਆ ਕਿਹੜਾ ਵਾਹਨ ਸੀ ਜਾਂ ਕਿਵੇਂ ਜਿਹਾ ਹੋਇਆ ਹੈਗਾ ਕੋਈ ਇਸ ਤਰ੍ਹਾਂ ਦਾ?
ਇਸ ਗੱਲ ਦੀ ਹਜੇ ਤੱਕ ਕੋਈ ਪੁਸ਼ਟੀ ਨਹੀਂ ਹੋ ਸਕੀ ਵੀ ਕੀ ਵਾਹਨ ਸੀ। ਇਹਨਾਂ ਕੋਲੇ ਮੋਟਰਸਾਈਕਲ ਸੀਗਾ ਜੀ, ਪਰ ਇਹ ਨਹੀਂ ਪਤਾ ਲੱਗਿਆ ਵੀ ਕਾਹਦੇ 'ਚ ਵੱਜਿਆ ਜਾਂ ਕੀ ਹਾਦਸਾ ਹੋਇਆ, ਕਿਹਦੇ ਨਾਲ ਵੱਜਿਆ, ਇਹਦਾ ਕੋਈ ਹਜੇ ਤੱਕ ਨਹੀਂ ਪਤਾ ਲੱਗਿਆ।
ਇੱਥੇ ਕੀ ਪ੍ਰਬੰਧ ਨੇ ਜਿਹੜੇ ਮੋਰਚਰੀ ਪਹੁੰਚੇ ਹੈਗੇ, ਉਹਨਾਂ ਦੇ ਡੈੱਡ ਬੋਡੀ ਹਜੇ ਬਾਹਰ ਪਈਆਂ ਹੈਗੀਆਂ ਨੇ?
ਡੈੱਡ ਬੋਡੀ ਤਾਂ ਅਸੀਂ ਐਂਬੂਲੈਂਸ ਦੇ ਵਿੱਚ ਲੈ ਆ ਕੇ ਤਕਰੀਬਨ ਸਾਨੂੰ ਦੋ ਘੰਟੇ ਹੋ ਗਏ ਜੀ ਇੱਥੇ ਖੱਜਲ ਖਰਾਬ ਹੁੰਦਿਆਂ ਨੂੰ, ਅਤੇ ਹਜੇ ਤੱਕ ਸਾਡਾ ਕੋਈ ਮੋਰਚਰੀ 'ਚ ਰੱਖਣ ਵਾਸਤੇ ਇਹਨਾਂ ਦਾ ਪ੍ਰਬੰਧ ਨਹੀਂ ਹੋਇਆ ਜੀ। ਸਿਵਲ ਪ੍ਰਸ਼ਾਸਨ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਦੋ ਤਿੰਨ ਵਾਰੀ ਅਸੀਂ ਮਿਲੇ ਆਏ ਹਾਂ ਪ੍ਰਸ਼ਾਸਨ ਨੂੰ, ਇਹਨਾਂ ਦੇ ਜੋ ਵੀ ਡਾਕਟਰ ਜਿਨ੍ਹਾਂ ਦੀ ਡਿਊਟੀ ਹੈ ਨਾਈਟ ਇੱਥੇ ਇੰਚਾਰਜ ਆ, ਉਹ ਕਹਿੰਦੇ ਅਸੀਂ ਮੰਗਵਾ ਰਹੇ ਹਾਂ ਜੀ ਫਰਿੱਜ। ਅਤੇ ਸਾਨੂੰ ਬਹੁਤ ਖੱਜਲ ਖਰਾਬੀ ਹੈ ਜੀ। ਇੱਕ ਤਾਂ ਨੌਜਵਾਨ ਮੁੰਡੇ, ਸਾਡੇ ਪਿੰਡ ਦੇ ਨੌਜਵਾਨ ਮੁੰਡਿਆਂ ਦੀ ਡੈਥ ਹੋ ਚੁੱਕੀ ਹੈ, ਪਰਿਵਾਰ ਇੱਥੇ ਖੱਜਲ ਖਰਾਬ ਹੋ ਰਹੇ ਹੈ ਜੀ। ਐਸਸੀ ਭਾਈਚਾਰੇ ਨਾਲ ਸੰਬੰਧਿਤ ਸਾਰੇ ਪਰਿਵਾਰ ਮਿਹਨਤ ਮਜ਼ਦੂਰੀ ਵਾਲੇ ਪਰਿਵਾਰ ਆ ਜੀ, ਅਤੇ ਹਜੇ ਤੱਕ ਇਹਨਾਂ ਨੇ ਕੋਈ ਪ੍ਰਬੰਧ ਨਹੀਂ ਕੀਤਾ ਜੀ।